ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲਬਾਤ ਕਰ ਲਈਏ ਨਾ, ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਇੱਕ ਤਾਂ ਵੱਛੀ ਤਾਜੀ ਸੂਈ ਦਿਖਾ ਦਾਂਗੇ ਤੇ ਇੱਕ ਸੱਜਣੋ ਨਾ ਜਰਸੀ ਦਾ ਤੋਹਫਾ ਦਿਖਾ ਦਾਂਗੇ, ਪੰਜਾਬ ਵਾਲੀ ਜਰਸੀ ਜਿਹੜੇ ਭਰਾ ਡਿਮਾਂਡ ਕਰਦੇ ਨੇ। ਫੁੱਲ ਵੱਡੀ ਹਾਈਟ ਤੇ ਗੱਭਣ ਆ ਵੱਛੀ, ਐ ਲੱਗੂ ਵੀ ਜਿਵੇਂ ਬਾਜ਼ਾਰ ਲੱਗੀ ਹੁੰਦੀ ਆ, ਐਦਾਂ ਦੀ ਗੱਲਬਾਤ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਭਰਾ ਮੇਰਾ ਸਾਰਿਆਂ ਨੂੰ ਪਹਿਲਾਂ ਤਾਂ।
ਚੜ੍ਹਦੀ ਕਲਾ।
ਪਰਮਾਤਮਾ ਦੀ ਬਹੁਤ ਵਧੀਆ ਕਿਰਪਾ ਵੀਰੇ ਯਾਰ।
ਚੱਲਦਾ ਮਾਰੋ ਮਾਰ ਕੰਮ ਫਿਰ।
ਪੂਰਾ ਵਧੀਆ, ਪੂਰਾ ਚੱਲਦਾ ਵੀਰੇ ਯਾਰ।
ਹਾਂ, ਇੱਕ ਖਾਸੀਅਤ ਹੋਰ ਮਿਲੂਗੀ ਤੁਹਾਨੂੰ, ਬੰਦਾ ਹਮੇਸ਼ਾ ਖੁਸ਼ ਹੀ ਮਿਲੂਗਾ ਤੁਹਾਨੂੰ।
ਖੁਸ਼ੀ ਰਹੇ ਇੱਥੇ ਲੈ ਕੇ ਜਾਣਾ ਭਰਾ ਮੇਰੇ।
ਠੀਕ ਆ, ਨੰਬਰ ਬੋਲ ਤੇਰਾ ਚਮਕੌਰ।
ਹਾਂ, ਨੰਬਰ 9779475644 ਵੀਰੇ। 75644।
9779475644। ਸ਼ੁਰੂਆਤ ਕਿਹੜੇ ਪੱਖ ਤੋਂ ਕਰ ਲਈ ਆ?
ਆਪਾਂ ਜਰਸੀ ਕਾਫੀ ਕਲਰ ਦੇ ਬੱਸੀ ਦੇ ਦਿਖਾਉਣੇ ਵੀਰੇ।
ਬੜਾ ਚਮਕੌਰ ਹਾਰ ਹੂਰ,
ਬਹੁਤ ਵਜਨ ਬੂਜਨ ਵਜੂਦ ਵਾਲੀ ਜਿਹੜੇ ਫਾਰਮ ਚ ਲਿਆ, ਆਪਾਂ ਵੀਡੀਓ ਵੀ ਦੇ ਦਾਂਗੇ ਭਰਾ ਨੂੰ।
ਹਾਂ ਹਾਰ ਹੂਰ ਬੜਾ ਪਾਇਆ, ਝਾਂਜਰਾਂ ਚੱਪੇ ਇੱਥੋਂ ਕਰ ਸਕਦੇ ਹੋ ਚੈੱਕ, ਸ਼ਿੰਗਾਰ ਪੂਰਾ ਹੀ ਜੀ ਗੱਲ ਨਹੀਂ।
ਪਰ ਜਾ ਹਾਂ ਲੈ ਭਰਾ ਕਰ ਹੱਥ ਤੋਰੀ ਮਲਾ।
ਤੇ ਬਾਕੀ ਚੀਜ਼ ਵੀ ਕੁਆਲਿਟੀ ਵਾਲੀ ਆ, ਵਜਨ ਵੀ ਫੁੱਲ ਆ।
ਬਾਹਲੀ ਚੌੜੀ ਚੂੜੀ ਦੇਖੀ ਪਿੱਛੋਂ ਕਿਵੇਂ ਬੱਸੀ ਬਈ ਯਾਰ, ਨਿਰੀ ਉਹਦਾ ਚਾ ਚਾ ਉਹਦੇ ਨਾਲ ਪਾਈ, ਦਾਣੇ ਨਾਲ ਪਾਲੀ ਹੋਈ ਆ ਬਈ ਯਾਰ।
ਸੂਆ ਚਮਕੌਰੇ ਪਹਿਲਾ,
ਸੂਆ ਭਲੂਣਾ ਵੀਰੇ। ਪਹਿਲਾ ਬੱਸਾ ਉਨੀ ਲੇਵਾ ਮੂਹਰ ਨੂੰ ਉਨੀ ਹੀ ਪੈਗਾ। ਦੇਖੀ ਇੱਧਰਲੀ ਗਾੜੀ ਵੀ ਦਿਖਾ ਦੀ ਮੂਹਰਲੇ ਪਾਸੇ ਵਾਲੀ।
ਠੀਕ ਆ ਗੱਲ ਆ।
ਬਾਹਲੀ ਚੰਗੀ ਆ, ਹੱਦੋਂ ਵੱਧ ਚੰਗੀ ਆ ਭਰਾ। ਦੇਖੀ ਜਾਣ ਜੂਣ ਬਾਹਲੇ ਆ।
ਤੇ ਬਾਕੀ ਵਜਨ ਵਜਨ ਜਾਨ ਜੂਨ ਆ ਗਈ ਚੰਗੀ। ਤੇ ਬਾਕੀ ਜਦੋਂ ਐ ਨੂੰ ਜਾਊਗੀ ਨਾ ਇੱਧਰਲੇ ਬੰਨੇ, ਇੱਥੋਂ ਜੱਜਮੈਂਟ ਕਰ ਲਿਓ,
ਦੇਖੀ ਚੌੜੀ ਚੂੜੀ ਕਿਵੇਂ ਬੱਸੀ ਦੇਖੀ ਵੀਰੇ।
ਇਹ ਇੱਥੋਂ ਕਰ ਸਕਦੇ ਹੋ ਬਾਡੀ ਦੀ ਕੁਆਲਿਟੀ ਚੈੱਕ। ਕਮਾਲ ਆ ਜੋ ਬਰਾ ਨੂੰ, ਕਮਾਲਾ ਕਮਾਲਾ ਲੈ ਚੱਲ ਲੈ ਚੱਲ, ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ, ਲੈ ਚੱਲ।
ਕਮਾਲ ਕਮਾਲ ਕਮਾਲ। ਹਾਂ ਦਿਖਾ ਦੇ ਬਈ, ਦਿਖਾ, ਲੰਮਾ ਲੈ ਜਾ, ਲੰਮਾ ਲੈ ਜਾ। ਹਾਂ ਦੇਖ, ਦੇਖੀ ਕਾਫੀ ਕਲਰ ਜਮਾ ਤੋਹਫਾ ਹੀ ਆ ਭਰਾ ਮੇਰੇ ਜਮਾ।
ਕਲਰ ਕੁਲਰ ਬੜਾ ਕਮਾਲ ਦਾ ਵੱਛੀ ਦਾ। ਤੇ ਸੂਆ ਪਹਿਲਾਂ ਦੰਦਾਂ 'ਚ ਕਿਵੇਂ ਹੋਊਗੀ ਚਮਕੌਰੇ?
ਨਮਾ ਦੰਦਾਂ ਮੈਂ ਚੈੱਕ ਨਹੀਂ ਕਰਿਆ, ਚਾਰ ਚਾਰ ਜਾਂ ਚਾਰ ਚਾਰ ਚੂਰ ਦੰਦੀ ਹੋਊ, ਮੈਂ ਚੈੱਕ ਨਹੀਂ ਕਰੀ ਭਰਾ ਮੇਰੇ ਹਨਾ।
2 ਜਾਂ 4?
ਹਾਂ ਇਹ ਜਿਹਾ ਕੁਛ ਹੀ ਹੋਊਗਾ ਦੰਦਾਂ 'ਚ ਹੋਊ।
ਠੀਕ ਆ ਗੱਲ। ਤੇ ਉੱਤੋਂ ਆ ਗਈ ਬਿਲਕੁਲ ਸਟੇਟ, ਲੈ ਚੱਲ ਇਹਨੂੰ,
ਹੋਰ ਤੋੜ ਦੇ। ਤੇ ਠੰਡੀ ਸੀਲ ਵਾਲੀ ਦੇਖੀ, ਹੱਥ ਮਾਰ ਉੱਥੇ ਹੀ ਖੜ ਜਾਊ, ਇੰਨੀ ਠੰਡੀ ਆ ਕਰਮਾਂ ਵਾਲੀ। ਦੇਖੀ ਲੈ ਚੱਕ ਲੈ ਲੈ ਚਾਰੂ ਦੇਖ ਬੱਸੀ ਦੇਖੀ ਇਦਾਂ ਦਾ ਲੇਵਾ ਲੈ।
ਇਹ ਇੱਥੋਂ ਕਰ ਸਕਦੇ ਹੋ ਚੈੱਕ।
ਇੱਧਰ ਲੈ ਜਾ ਬਾਈ, ਹੋਰ ਹੋਰ ਲੈ ਲੰਮਾ ਥੋੜਾ।
ਠੀਕ ਆ ਗੱਲ, ਇਹ ਇੱਥੋਂ ਕਰ ਸਕਦੇ ਹੋ ਚੈੱਕ, ਅੱਗੇ ਪਿੱਛੇ ਦਾ ਲੇਵਾ ਆ ਗਿਆ, ਇਹ
ਕਾਫੀ ਕਲਰ ਦੇ ਵਿੱਚ ਨਜ਼ਾਰੇਦਾਰ ਵਿੱਚ ਵੀਰਾਂ ਦੇ ਮੈਨੂੰ ਫੋਨ ਵੀ ਕਾਫੀ ਕਲਰ ਜਰਸੀ ਚਾਹੀਦੀ ਜਾਂ ਲਾਲ ਹੋਵੇ।
ਇੱਥੋਂ ਕਰ ਸਕਦੇ ਹੋ ਚੈੱਕ।
ਹਾਂ ਦਿਖਾ ਦੇ ਵੀਰ ਨੂੰ ਇਸ ਹੋਰ।
ਕਮਾਲਾ ਜੋਬਰਾ ਇੱਥੋਂ, ਕਮਾਲਾ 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 ਕਮਾਲਾ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਗਾਂ ਨੂੰ।
ਦੇਖ ਬੋ ਸੀਲ ਠੰਡੀ ਤੇ ਮੂੰਹ ਦੀ ਸਨੱਖਾ ਜਿਵੇਂ ਕੌਲੀ 'ਚ ਪਾਣੀ ਪਿਆ ਦੇ ਵੀਰੇ।
ਠੀਕ ਆ ਗੱਲ। ਤੇ ਚਵਾਈ ਦੀ ਕਿਵੇਂ ਚਮਕੌਰ, ਔਲ ਫੌਲ ਤਾਂ ਨਹੀਂ ਮਨਾਉਂਦੀ ਹੈ?
ਇੱਕ ਨੰਬਰ ਐ ਪੈਂਦੀਆਂ ਚੀਚੀਆਂ ਵਰਗੀ ਚਬਾਈ ਵੀਰੇ ਤੋਂ। ਭੋਰਾ ਵੀ ਨਹੀਂ ਕਰਿਆ ਵੀਰੇ, ਜਿਵੇਂ ਤਾਜ਼ੀ ਸੂਈ ਆ ਮੈਂ ਬਾਦੀ ਪਾਈ ਫਿਰਦੀ ਆ ਮਾੜੀ ਜੀ।
ਠੀਕ ਆ ਗੱਲ ਆ। ਬੱਚਾ ਕੀ ਆ ਗਿਆ ਨਾਲ?
ਮਗਰ ਬੱਸਾ ਗਾ ਵੀਰੇ ਦੇ।
ਆ ਨਾਲ ਬੱਚਾ ਆ ਗਿਆ ਮੇਲ ਕਾਫ। ਤੇ ਇੱਥੋਂ ਕਰ ਸਕਦੇ ਹੋ ਸੱਜਣੋ ਲੰਬਾਈ ਲੰਬੂਈ ਚੈੱਕ, ਜਾਨ ਜੂਨ ਆ ਗਈ ਫੁੱਲ। ਤੇ ਬਾਕੀ ਆਰਡਰ ਬਣਾਊਗੀ ਅੱਗੇ ਪਿੱਛੇ ਦਾ, ਬਹੁਤ ਕਮਾਲ ਦਾ ਲੇਵਾ ਰੱਖੂ।
ਹੌਲੀ ਹੌਲੀ ਫਿਰ, ਹੌਲੀ ਵੀਰੇ।
ਤੇ ਮੇਨ ਗੱਲ ਆ ਨਾ ਜਿਹੜੀ ਵਜੂਦ ਦੀ ਗੱਲ ਆ ਵੀ ਵੱਡੀ ਬੁੱਢੀ ਫੁੱਲ ਆ ਗਈ।
ਵਜੂਦ ਵਾਲੀ ਦਾਣਾ ਜਿੰਨਾ ਮਰਜ਼ੀ ਭਾਵੇਂ ਪੈਂਦਾ 15 ਕਿਲੋ ਦਾਣਾ ਪਾ ਦੇ, ਕਿਹੜਾ ਵੀ ਮੋਕ ਮਾਰਨੀ ਆ ਬੱਸੀ ਨੇ।
ਠੀਕ ਆ ਗੱਲ,
ਹਾਂ ਵੀ ਵਿੱਚ ਤਾਂ ਲਿੱਸੀ ਫਿੱਕੀ ਹੈ ਨਾ, ਹੋਰ ਦਿੱਕਤ ਨਹੀਂ ਆਉਂਦੀ ਵੀਰੇ ਯਾਰ।
ਠੀਕ ਆ ਗੱਲ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਤੇ ਸੀਲ ਠੰਡੀ ਹੱਦੋਂ ਵੱਧ ਆ ਵੀਰੇ ਯਾਰ।
ਠੀਕ ਆ ਗੱਲ। ਧਾਰਾਂ ਦਿਖਾ ਦਾਂਗੇ ਮਾਰ ਕੇ, ਲੱਲਾ ਬੱਚਾ ਤੇ ਮਾਰ ਧਾਰਾਂ ਚਮਕੌਰੇ ਦੀਆਂ।
ਧਾਰਾਂ ਮਾਰ ਕੇ ਦਿਖਾ ਦਾਂਗੇ ਵੀਰੇ ਆਪਾਂ। ਲਾ ਦੇ ਗਿਆ ਨਹੀਂ।
ਲੈ ਬੱਚਾ ਲਾ ਕੇ ਸੱਜਣੋਂ ਧਾਰਾਂ ਦਿਖਾ ਦਾਂਗੇ ਮਾਰ ਕੇ, ਵਜੂਦ ਵਾਲੀ ਵੱਛੀ ਆ ਗਈ। ਤੇ ਬਾਕੀ ਚਵਾਈ ਚਵੂਈ ਕਰਾ ਦਾਂਗੇ ਚੈੱਕ, ਨਾਲ ਆ ਗਿਆ ਮੇਲ ਕਾਫ। ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ ਬਿਨਾਂ ਨਿਆਣੇ ਤੋਂ, ਠੰਡੀ ਸੀਲ ਆ, ਠੋਸ ਚਵਾਈ ਦੀ ਆ ਪੂਰੀ ਦੀ। ਇੱਧਰਲੇ ਬੰਨੇ ਵੀ ਦੇਖ ਸਕਦੇ ਹੋ, ਗਾਣੇ ਚ ਮਾਰ ਦੂਗੀ।
ਇੱਕ ਨੰਬਰ ਅੱਜ ਬਾਈ ਸੀਲ ਠੰਡੀ ਆ ਦੇਖੀ।
ਇਹ ਇੱਥੋਂ ਦਿਖਾ ਦੇਣਾ, ਨਾ ਕੋਈ ਮੂਹਰੇ ਖੜਾ, ਬਿਲਕੁਲ ਠੰਡੀ ਸੀਲ ਆ, ਮੋਟੀ ਚਵਾਈ। ਪਿਛਲਿਆਂ ਚੋਂ ਕਿਹੜਾ ਹੋਰ ਮਾਰ ਦੂ ਜੀ।
ਤੇ ਸੁਭਾਅ ਦੀ ਜਮਾ ਠੰਡੀ ਸੀਲ ਆ, ਨਾ ਬੰਦਾ ਮੂਹਰੇ ਖੜਾਉਣ ਦੀ ਲੋੜ ਆ।
ਤੇ ਥਣ ਦੇਖੀ ਕੈਸਾ ਲੱਗਦਾ ਬਈ, ਥਣ ਦੇਖੀ GuRi, ਦੇਖੀ ਥਣ ਕੈਸਾ ਲੱਗਦਾ ਸੀ।
ਚਮਕੌਰ, ਪੈਸੇ ਦੱਸ ਇਹਦੇ ਪੈਸੇ ਕਿੰਨੇ ਲਵਾਂਗੇ?
ਪੈਸੇ ਬਾਈ ਯਾਰ ਜੇ ਮੁੱਲ ਕਰੀਦਾ ਇੱਕ 10 15 ਕਰ ਲਈ, ਜਿੰਨਾ ਮਰਜ਼ੀ ਕਰ ਲਓ, ਉਨੀ ਥੋੜਾ। ਆਪਾਂ ਬੱਸੀ 95,000 ਦੀ ਬੱਸੀ ਦੇ ਦਾਂਗੇ ਵੀਰੇ, 95 ਦੀ ਦੇ ਦਾਂਗੇ ਬੱਸੀ।
ਠੀਕ ਹੈ, 95 ਦੀ ਕਰੀਏ ਇਧਰਲੇ ਬੰਨੇ ਮਾੜੀ ਜੀ।
ਤੇ 19 ਗਾੜੀ ਦੇਖੀ ਮੂਹਰੇ, ਜੇ ਮੈਂ ਐ ਨਹੀਂ ਹੈਗੀ ਵੀ ਔਲ ਨਹੀਂ ਸੌਲ ਨਹੀਂ ਕਰਦੀ ਬੱਸੀ, ਨਹੀਂ ਪਹਿਲਾਂ ਬੱਸੀ ਔਲ ਕਰਦੀ ਦੇਖੀ, ਐ ਫੇਰ ਬਹਿ ਲੈ, ਕੁਛ ਵੀ ਨਹੀਂ ਕਹਿੰਦੀ।
ਠੀਕ ਆ ਗੱਲ,
ਲੈ ਲੈ,
ਠੀਕ ਆ ਗੱਲ। ਇਹ ਹੋ ਜਾ ਹੋ ਜਾ ਹੋ ਜਾ ਬੰਨੇ, ਪਰੇਸ਼ਾਨ ਨਾ ਕਰ। ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਗਲਾਸਾਂ ਵਰਗਾ ਲੱਗਿਆ ਤੇ ਘਰ ਦੇ ਜੋ ਬਰਾ ਇਹਨੂੰ ਕੱਦ ਵੱਡਾ ਆ ਗਿਆ ਫੁੱਲ ਆ ਤੇ ਜਾਨ ਜੂਨ ਵੀ ਫੁੱਲ ਆ ਗਈ ਤੇ ਆਰਡਰ ਕੁਆਲਿਟੀ।
ਕੁਛ ਵੀ ਨਹੀਂ ਕਹਿੰਦੀ, ਫੁੱਲ ਸਾਈਜ਼ ਆ ਗਿਆ ਵੀਰੇ। ਦੇਖੀ ਇੱਧਰਲੀ ਗਾੜੀ ਆ ਜਿਹੜੀ ਬਜੀ ਮਾੜੀ ਮੋਟੀ ਆ ਮੁੰਮਣੀ ਚੱਲਦੀ ਨਹੀਂ ਹੈਗੀ ਵੀਰੇ ਯਾਰ।
ਠੀਕ ਆ ਗੱਲ।
ਹਾਂ ਵੀ ਉਹ ਚੈੱਕ ਕਰਕੇ ਲੈ ਜਾ ਲਾ, ਪਤਾ ਉਹੀ ਹੁੰਦੀ ਆ।
ਬੌਲਾ ਕਿਆ ਕਿਲੋ ਕੱਢਿਆ ਜਾਊਗਾ ਇਹਦਾ?
ਤੜਕੇ 6 ਕਿਲੋ ਦੁੱਧ ਕੱਢਦਾ ਸੀ ਵੀਰੇ ਯਾਰ।
ਠੀਕ ਆ ਗੱਲ। ਕੀ ਰੇਟ ਦੱਸਿਆ ਇਹਦਾ?
ਹਾਂ ਇੱਧਰ ਹੈ ਵੀਰੇ 95 ਦੀ ਬੱਸੀ ਦੇ ਦਾਂਗੇ ਵੀਰੇ ਯਾਰ, ਬਸ ਦੇ ਕੇ ਤੋਰਾਂਗੇ ਬੰਦੇ ਨੂੰ।
ਕਿੰਨਾ ਰੇਟ ਦੱਸ? ਮਾਨਤਾਨ ਕਰ ਦਿਆਂਗੇ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਹੁਣ ਨਾ ਤੁਹਾਨੂੰ ਇੱਕ ਜਰਸੀ
ਗਾੜ ਮੂਹਰਲੀ ਗਾੜੀ ਤੇ ਇੱਧਰਲੀ ਗਾੜੀ ਦਿਖਾ ਦੇ ਭਰਾ ਮੇਰੇ, ਇੱਧਰਲੀ ਗਾੜੀ ਦਿਖਾ ਦੇ ਇੱਧਰਲੀ।
ਕਰਦੇ ਕਰਦੇ ਇਧਰਲੇ ਬੰਨੇ ਕਰ ਲਏ।
ਲੈ ਦੇਖੀ ਉਨੀ ਗਿੱਠਲੇ ਵਾਲੇ ਹੀ ਫਿਰਦੇ ਮੂਹਰੇ ਬੱਸੀ।
ਠੀਕ ਆ ਗੱਲ। ਇਹ ਇੱਥੋਂ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਦਾ ਲੇਵਾ ਰੱਖਦੀ ਆ।
ਲੈ ਲੈ ਲੈ
ਚੱਕ ਲੈ ਜਾਊਂਗਾ, ਤਸੱਲੀ ਤੇਰੀ ਐਨ ਕਰਾਤੀ ਹਰੇਕ ਪੱਖ ਤੋਂ। ਜਣੋ ਜਰਸੀ ਘਨਾ ਲੱਗਿਆ ਤੁਹਾਨੂੰ ਤੋਹਫਾ ਦਿਖਾਉਣ ਜਰਸੀ ਦਾ, ਪੰਜਾਬ ਵਾਲੀ ਜਰਸੀ, ਫੁੱਲ ਹਾਈਟ, ਫੁੱਲ ਵਜਨ ਤੇ ਲੰਬੀ ਲੰਬੀ ਵੀ ਫੁੱਲ ਆ ਗਈ ਤੇ ਬਾਕੀ ਆਰਡਰ ਕੁਆਲਿਟੀ ਬਹੁਤ ਕਮਾਲ ਦੀ ਰੱਖਦੀ ਆ। ਚਮਕੌਰ, ਸੂਆ ਕਿਹੜਾ ਸੂੰਦੀ ਆ?
ਸੂਆ ਵੀਰੇ ਦੂਜਾ ਸੂੰਦੀ ਆ, ਭਲੂਣ ਨੇ 20 ਕਿਲੋ ਦੁੱਧ ਕੱਢਿਆ ਹੋਇਆ ਜੀ ਤੋਂ ਆਪਾਂ ਲੈਤੀ ਆ।
ਠੀਕ ਆ ਗੱਲ।
ਤੇ ਘੱਗਰਾ ਦੇਖੀ ਜੇ ਕਮਾਲ ਕਰਮ ਵਾਲੀ ਦਾ। ਲੈ
ਇਹ ਇੱਥੋਂ ਕਰ ਸਕਦੇ ਹੋ ਚੈੱਕ। ਸੁਭਾਅ ਦੀ ਬਿਲਕੁਲ ਠੰਡੀ ਸੀਲ ਆ ਤੇ ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ।
ਇੱਧਰ ਵਾ ਨਹੀਂ ਬੈਠੀ ਭਰਾ ਮੇਰੇ, ਕੋਈ ਚੱਕਰ ਦੇਖੀ ਐਂ ਬਹਿ ਦੇਖ ਲੈ ਲੈ ਲੈ।
ਠੀਕ ਆ ਗੱਲ। ਆ ਗੱਬਣ ਥੱਲੀ ਬਹਿ ਕੇ ਦਿਖਾਤਾ ਤੁਹਾਨੂੰ,
ਹਾਂ ਦੇਖ ਇਹ ਧਾਰਾਂ ਵੀ ਮਾਰਨ ਲੈ, ਨਾ ਨਾ
ਕਾਹਨੂੰ ਪਰੇਸ਼ਾਨ ਕਰਨੀ ਆ। ਤੋਰ ਖੋਲ ਕੇ ਬਾਈ। ਸੂਆ ਕਿਹੜਾ ਕਿਹੜਾ ਸੂਆ ਸੂੰਦੀ ਆ?
ਦੇਖੀ ਧਾਰਾਂ। ਦੂਜਾ ਸੂਆ ਸੂੰਦੀ ਆ ਵੀਰੇ ਦਾ,
ਸੂਆ ਦੂਜਾ ਤੇ ਲੇਵਾ ਬਹੁਤ ਕਮਾਲ ਦਾ ਰੱਖਦੀ ਆ ਥੱਲੇ,
ਬਹੁਤ ਨਜਾਇਜ਼ ਲਿਆ ਵਧੀਆ। 20 ਕਿਲੋ ਭਲੂਣ ਦਾ ਦੁੱਧ ਕੱਢਿਆ ਹੋਇਆ ਵੀਰੇ ਦਾ।
ਖੁੱਲਾ ਲੇਵਾ ਬਣਾ ਦੂ ਪੂਰਾ। ਤੇ ਪੰਜਾਬ ਵਾਲੀ ਜਰਸੀ ਆ ਗਈ, ਜਿਹੜੇ ਭਰਾ ਕਹਿੰਦੇ ਨੇ ਅਸਲ ਜਰਸੀ ਲੈਣੀ ਆ ਨਾ, ਅਸਲ ਜਰਸੀ ਆ ਗਈ ਪੰਜਾਬ ਵਾਲੀ।
ਹਾਂ ਹਾਂ ਕੱਦ ਵਾਲੀ, ਹਾਂ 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 ਉਹਦੇ ਵਾਸਤੇ ਸੁਨਹਿਰੀ ਮੌਕਾ।
ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਥਣ ਆ ਗਿਆ ਇਹਨੂੰ ਸੱਜਣੋ ਹੱਥੀ ਚਵਾਈ ਵਾਲਾ ਤੇ ਲੇਵੇ ਦਾ ਰੰਗ ਰੁੰਗ ਵੀ ਦੱਸੀਏ।
ਲੇਵਾ ਦੇਖੀ ਲੇਵਾ, ਗੁੜ ਦਾ ਗੱਟਾ, ਗੁੜ ਦਾ ਗੱਟੇ ਲਈ ਫਿਰਦੀ ਆ ਵੀਰੇ ਦਾ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਕਿੰਨੇ ਦਿਨ ਪੈਂਡਿੰਗ ਨੇ ਚਮਕੌਰ ਇਹਦੇ?
4-5 ਦਿਨ ਕਿਹਾ ਜੀ ਮਾਲਕ ਨੇ ਵੀਰੇ ਦਾ ਨਾ।
4-5 ਦਿਨ।
ਹਾਂ ਇੱਕ ਦਿਨ ਵੱਧ ਵੀ ਲਿਜਾ ਸਕਦੀ ਹੈ ਨਾ।
ਤੋਰਾ ਤੂਰਾ ਐਂ ਦੱਸਦਾ ਵੀ ਲੇਵਾ ਐਂ ਲਾ ਦੂ ਪੂਰਾ ਟੋਕਰੇ ਜਿੰਨਾ ਖੁੱਲਾ।
ਹਾਂ
ਕਮਾਲ ਆ ਬਾਈ, ਐ ਨੂੰ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ।
ਐ ਨੂੰ ਘੁਮਾ ਇੱਧਰ ਨੂੰ
ਇਹ ਇੱਥੋਂ ਕਰ ਸਕਦੇ ਹੋ ਆਰਡਰ ਕੁਆਲਿਟੀ ਚੈੱਕ ਤੇ ਇੱਥੋਂ ਵੱਛੀ ਦੀ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਤੇ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਲੈ ਚੱਲੋ ਜੀ, ਲੈ ਚੱਲ ਲੈ ਚੱਲ ਲੈ ਚੱਲ।
ਲੈ ਆ, ਮੂੰਹ ਦਿਖਾ ਦੇ। ਚੱਲ ਲੈ ਚੱਲ ਹੁਣ, ਚੱਲ ਲੈ ਆ, ਮੋੜ ਲਿਆ ਹੁਣ, ਮੋੜ ਲਿਆ।
ਐ ਮਾਰਦੇ ਆ ਕੈਮਰਾ, ਤਸੱਲੀਆਂ ਕਰਾ ਦਾਂਗੇ ਤੇਰੀਆਂ। ਕਮਾ ਲਾ ਜੋ ਇੱਥੋਂ, ਕਮਾ ਲਓ ਕਮਾ ਲਓ ਕਮਾ ਲਓ ਕਮਾ ਲਓ ਕਮਾ ਲਓ।
ਮੂੰਹ ਦੀ ਦੇਖੀ ਬੂਥ ਦੇਖੀ ਮਾੜੀ ਜਿਹੀ ਜਮਾ ਜਮਾ ਦੇਖੀ ਲੈ, ਬਿਸਕੁਟ ਐਡੇ ਐਡੇ ਕੰਨ ਨੇ ਬੱਸੀ ਦੇ ਹੱਦੋਂ ਬਾਅਦ, ਸੀਲ ਠੰਡੀ ਵਾਧੂ ਦਿਖਾਣੀ।
ਇਹ
ਲੈ ਬਸ ਲੈ ਦੇਖ ਬਿਠਾ ਬਾਹਰ ਛੱਡ ਦੇ ਰੱਸਾ। ਦੇਖੀ ਲੈ ਇੱਧਰ ਦੇਖੋ ਤੇ ਚਾ ਉਧਰ ਮੂੰਹ ਕਿੰਨੀ ਦੇਖ ਕੁਆਲਿਟੀ ਕਿੰਨੀ ਹੱਦੋਂ ਬਾਅਦ ਦੇਖੀ ਲੈ, ਛੱਡ ਦੇ ਹੱਥ
ਠੀਕ ਆ ਗੱਲ, ਠੀਕ ਆ ਗੱਲ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ
ਦੇ, ਇੰਨਾ ਠੰਡਾ ਸੀਲ ਆ ਦੇਖੀ ਲੈ ਛੱਡ ਦੇ ਦੇਖੀ।
ਇਹ ਰੱਸਾ ਛੱਡ ਕੇ ਹੀ ਖੜੀ ਆ।
ਹਾਂ ਕੁਛ ਵੀ ਨਹੀਂ ਕਹਿੰਦੀ ਕਰਮ ਵਾਲੀ।
ਲੈ ਲੈ ਚੱਲੋ ਜੀ।
ਤੇ ਗਾੜੀ ਦੇਖੀ ਮੂਹਰਲੀ ਗਿੱਠ ਲਈ ਫਿਰ ਦੇਖੀ ਥਾਣਾ ਦੇ ਲੈ।
ਇਹ ਗਾੜੀ ਪਿਛਾੜੀ ਚੈੱਕ ਕਰ ਸਕਦੇ ਹੋ, ਫੁੱਲ ਗੈਪ ਤੇ ਮੇਨ ਗੱਲ ਆ ਜਿਹੜੀ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ।
ਹਾਂ ਲੈ ਤੇ ਥਾਣ ਠੰਡੀ ਵਾਲਾ ਸੀ, ਸੀਲ ਠੰਡਾ।
ਲੈ ਚੱਲ ਚੋਬਰਾ, ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
4 ਕੁ ਦਿਨ ਪਿਆ ਨਾ ਬਾਈ, ਇੱਕ ਦਿਨ ਆਪਾਂ ਵੱਧ ਵੀ ਲਿਜਾ ਸਕਦੇ, ਘੱਟ ਵੀ ਲਿਜਾ ਸਕਦੇ ਨਾ।
ਠੀਕ ਆ ਗੱਲ। 4 ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਬਾਕੀ ਤੋਰਾ ਤੂਰਾ ਵੱਛੀ ਦਾ ਦੱਸੀ ਜਾਂਦਾ ਵੀ ਬਹੁਤ ਕਮਾਲ ਦੀ ਤਿਆਰ ਹੋਊਗੀ।
ਇਹ ਇੱਥੋਂ ਕਰ ਸਕਦੇ ਹੋ ਚੈੱਕ। 4 ਤੋਂ 5 ਦਿਨ ਪੈਂਡਿੰਗ ਨੇ, ਗੱਡੀ ਗੁੱਡੀ ਚੜ੍ਹ ਕੇ ਹੋ ਸਕਦਾ ਇੱਕ ਅੱਧਾ ਦਿਨ ਪਸ਼ੂ ਪਹਿਲਾਂ ਵੀ ਸੂ ਪੈਂਦਾ।
ਹਾਂ, ਇੱਕ ਦਿਨ ਪਹਿਲਾਂ ਵੀ ਸੂਰੀ ਉਹਨੂੰ ਇੱਕ ਦਿਨ ਵੱਧ ਵੀ ਲਿਆ ਸਕਦੇ ਨਾ ਬਾਈ।
ਠੀਕ ਹੈ ਗੱਲ। ਕਿੰਨਾ ਦੁੱਧ ਦੱਸਿਆ ਜੀ?
ਸੀਲ ਠੰਡੀ ਬਾ। 20 ਕਿਲੋ ਭਲੂਣ ਦਾ ਦੁੱਧ ਦੱਸਿਆ ਜਦੋਂ ਆਪਾਂ ਲਈ ਐ।
ਠੀਕ ਹੈ ਜੀ। 20 ਕਿਲੋ ਦਾ ਰਿਕਾਰਡ ਹੈ, ਕੋਈ ਬਚੀ ਬੁਚੀ ਨਹੀਂ ਹੈਗੀ, ਐਨ ਪਿਆ ਲੇਵਾ ਜਮਾ ਸਾਫ ਸੁਥਰਾ।
ਹਾਂ, ਤੇ ਗੁੜ ਦਾ ਕੱਟਾ ਹੀ ਲਈ ਫਿਰ ਦੇਖੀ ਕਾ ਬੇਂਸ ਦੇਖੀ, ਦੁੱਧ ਲੇਵੇ ਵਾਲੀ ਦੇਖੀ, ਦੁੱਧ ਵਾਲੀ ਪਾਈਪ ਦੇਖੀ ਕਿੱਦਾਂ ਲੱਗੀ ਹੈ, ਦੇਖੀ।
ਤੇ ਆਹ ਕਰ ਸਕਦੇ ਹੋ ਚੈੱਕ, ਅੱਧਾ ਇੰਚੀ।
ਚੈੱਕ ਕਰ। ਤੇ ਬਾਕੀ ਸੀਲ ਠੰਡੀ ਦਾ ਬਾਈ ਪੰਤ ਨਹੀਂ ਲੈ, ਐਂ ਬੈਠੀ ਰਹਿ, ਕੁਛ ਨਹੀਂ ਕਹਿੰਦੀ।
ਠੀਕ ਹੈ ਗੱਲ। ਗੱਬਣ ਵੱਛੀ ਬਿਲਕੁਲ ਠੰਡੀ ਸੀਲ, ਸੂਆ ਦੂਜਾ ਪਹਿਲਣ ਦਾ ਰਿਕਾਰਡ ਬਾਈ ਕਹਿੰਦਾ 20 ਕਿਲੋ ਦਾ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਛੱਡ ਦੇ ਚਮਕੌਰ, ਪੈਸੇ ਦੱਸ ਦੇ ਕਿੰਨੇ ਲਵਾਂਗਾ।
ਦੇਖੀ ਲੈ,
ਆ ਗੱਬਣ ਦੀ ਮਾਰੀ ਜਾਂਦਾ ਧਾਰਾਂ।
ਕੁਛ ਨਹੀਂ ਕਹਿੰਦੀ, ਇਹ ਤਾਂ ਜਾਤ ਵਾਲੀ ਗਾਂ ਤਾਂ ਫਿਰ ਇੱਥੇ ਹੀ ਫਰਕ ਹੁੰਦਾ ਬਸ। ਲੈ ਚੀਪਾ ਵੀ ਸਰੋਂ ਦੇ ਤੇਲ ਵਰਗਾ ਚੀਪਾ ਮਾਰਦੀ ਆ।
ਠੀਕ ਆ, ਠੀਕ ਆ ਗੱਲ। ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹ 75 ਦੀ ਦੇ ਦਾਂਗੇ ਵੀਰੇ, 75,000 ਦੀ ਦੇ ਦਾਂਗੇ।
ਹੈਂ? ਇਹ ਬਾਈ ਕਹਿੰਦਾ ਦੇ ਦਾਂਗੇ ਵੱਛੀ 75,000 ਦੀ। ਜੇ ਕਿਸੇ ਨੇ ਚਮਕੌਰ ਦੋਨੇ ਲੈਣੀਆਂ ਹੋਈਆਂ, ਹੈਂ?
ਫਿਰ ਆਪਾਂ ਉਹੋ ਜਿਹਾ ਮਾਨਤਾਨ ਕਰ ਦਾਂਗੇ ਭਰਾ ਦਾ, ਉਹ ਜਿਹਾ ਮਾਨਤਾਨ ਆਪਾਂ ਜ਼ਰੂਰ ਕਰ ਦਾਂਗੇ ਬਾਈ ਦਾ।
ਨੰਬਰ ਬੋਲੋ ਜੀ।
ਨੰਬਰ 9779475644 ਵੀਰੇ। 75।
9794575644। ਇੱਕ ਤਾਂ ਸੱਜਣੋ ਆਹ ਜਰਸੀ ਦਿਖਾਤੀ, ਪੰਜਾਬ ਵਾਲੀ ਚੰਗੇ ਰਿਕਾਰਡ ਵਾਲੀ ਜਰਸੀ ਆ, ਦੂਜਾ ਸੂਆ, ਟੌਪ ਕੁਆਲਿਟੀ ਦੀ ਜਰਸੀ ਦਿਖਾਤੀ। ਤੇ ਇੱਕ ਵੱਛੀ ਆਹ ਦਿਖਾਤੀ ਇਧਰਲੇ ਬੰਨੇ, ਇਹ ਬਾਈ ਕਹਿੰਦਾ ਪਹਿਲਣ ਸੂਈ ਹੋਈ ਆ, ਅਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਬਾਈ ਦਾ ਬਿਲਕੁਲ ਜਾਇਜ਼ ਜਿਹਾ ਰੇਟ ਆ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।